ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਸਾਰੇ ਠੀਕ ਠਾਕ ਜੀ? ਹਾਂਜੀ, ਅੱਜ ਆਪਾਂ ਲੱਗੇ ਆ ਬਣਾਉਣ ਵੀਡੀਓ ਪੱਠੇ ਵੱਢਣ ਦੀ। ਅੱਗੇ ਸਿਆਲ 'ਚ ਆਪਾਂ ਵੱਢਦੇ ਰਹੇ ਸ਼ਟਾਲਾ, ਤੇ ਇਹ ਸੀਜ਼ਨ ਆ ਗਰਮੀ ਦਾ, ਤੇ ਗਰਮੀ 'ਚ ਬੀਜੀ ਦੀ ਆ ਚਰੀ। ਤੇ ਆਪਣੀ ਇੱਕੋ ਹੀ ਗਾਂ ਜੀ, ਉਸ ਹਿਸਾਬ ਨਾਲ ਆਪਾਂ ਪੱਠੇ ਹਿਸਾਬ ਦੇ ਹੀ ਵੱਢੀ ਦੇ ਆ। ਤੇ ਇਹਨਾਂ ਵੀ ਦੋ ਟਾਈਮ ਵੱਢਣੇ ਪੈਂਦੇ ਆ, ਸਵੇਰੇ ਵੀ ਤੇ ਸ਼ਾਮ ਵੀ। ਡੇਲੀ ਦੀ ਡਿਊਟੀ ਆ ਇਹ। ਇਹਨਾਂ ਸ਼ਟਾਲਾ ਜਿਹੜਾ ਨਿੱਕਾ ਹੁੰਦਾ ਉਹ ਵੱਢਣੇ ਵੀ ਸੌਖੇ ਆ ਤੇ ਘਰੇ ਖੜਨੇ ਵੀ ਸੌਖੇ ਆ। ਇਹ ਚਰੀ ਥੋੜ੍ਹੀ ਜਿਹੀ ਲੰਮੀ ਹੋ ਜਾਂਦੀ ਆ ਤੇ ਵੱਢਣੀ ਤਾਂ ਸੌਖੀ ਆ, ਪਰ ਚੁੱਕ ਕੇ ਖੜਨੀ ਘਰੇ ਔਖੀ ਆ, ਭਾਰੀ ਹੁੰਦੀ ਇੱਕ ਤੇ ਇੱਕ ਜਾਣਾ ਵੱਟਾਂ ਵੁੱਟਾਂ ਦੇ ਉੱਤੋਂ ਦੀ ਪੈਂਦਾ ਵਾ। ਇਹ ਆਪਾਂ ਨੂੰ ਦਾਤਰੀ ਨਾਲ ਵੱਢਣੇ ਪੈਂਦੇ ਆ ਤੇ ਉਹ ਇਹਨਾਂ ਵੀ ਦਾਤਰ ਦੇ ਨਾਲ ਵੱਢੇ ਜਾਂਦੇ, ਖਲੋ ਕੇ ਵੱਢੇ ਜਾਂਦੇ ਆ। ਹਾਂਜੀ, ਪੱਠੇ ਆਪਣੇ ਵੱਢੇ ਗਏ। ਹੁਣ ਇਹਨਾਂ ਨੂੰ ਆਪਾਂ ਇਕੱਠੇ ਕਰਕੇ ਬੰਨ੍ਹ ਕੇ ਤੇ ਘਰੇ ਲੈ ਜਾਵਾਂਗੇ। ਆਹ ਪੱਠਿਆਂ ਦੀ ਸੀਟ ਬੈਲਟ ਵਿਛਾ ਲਈ ਆ। ਤੇ ਆਹ ਆਪਾਂ ਸੀਟ ਬੈਲਟ ਨੂੰ ਕੱਸ ਕੇ ਬੰਨ੍ਹਤਾ।
ਤੇ ਆਹ ਆਪਣਾ ਜੀ ਸੇਫਟੀ ਪਰਨਾ, ਇਹਨੂੰ ਵੀ ਸਾਫੇ ਦੇ ਉੱਤੇ ਬੰਨ੍ਹ ਲਈਦਾ ਵਾ, ਉਹਦੇ ਨਾਲ ਮਿੱਟੀ ਘੱਟਾ ਨਹੀਂ ਲੱਗਦਾ ਨਾਲ। ਤੇ ਹਾਂਜੀ, ਹੁਣ ਆਪਾਂ ਇਹਨਾਂ ਨੂੰ ਕੁਤਰ ਦਾਂਗੇ। ਲਾਈਟ ਚੱਲਦੀ ਪਈ ਹੈ। ਤੇ ਸਵੇਰੇ ਸਵੇਰੇ ਆਪਾਂ ਨੂੰ ਸਭ ਤੋਂ ਪਹਿਲਾਂ ਇਹ ਕੰਮ ਕਰਨਾ ਪੈਂਦਾ, ਪੱਠੇ ਵੱਢ ਕੇ ਕੁਤਰ ਦਈਦੇ ਆ। ਫਿਰ ਦੁਪਹਿਰ ਦਾ ਕੋਈ ਟੈਨਸ਼ਨ ਨਹੀਂ, ਜਦੋਂ ਮਰਜ਼ੀ ਪਾ ਲਓ। ਆ ਵੈਸੇ ਆਪਾਂ ਅਚਾਰ ਵੀ ਜਮ੍ਹਾਂ ਕੀਤਾ ਵਾ, ਐਮਰਜੈਂਸੀ ਕੋਟਾ ਹੈ। ਕਿਤੇ ਪੱਠੇ ਪੁੱਠੇ ਨਾ ਹੋਣ ਜਾਂ ਕਿਤੇ ਮੀਂਹ ਮੂੰਹ ਆ ਜਾਏ ਤੇ ਆਪਾਂ ਇਹ ਵੀ ਪਾ ਸਕਦੇ ਹਾਂ। ਹਾਂਜੀ, ਪੱਠੇ ਆਪਣੇ ਕੁਤਰੇ ਗਏ। ਕੰਮ ਤਾਂ ਕੁਛ ਨਹੀਂ, ਪਰ ਡਿਊਟੀ ਪੱਕੀ ਰੋਜ਼ ਦੀ। ਸਾਡਾ ਫੌਜੀਆਂ ਨਾਲੋਂ ਕੀ ਘਾਟਾ, ਸਵੇਰੇ ਸ਼ਾਮ ਦੀ ਡਿਊਟੀ ਪੱਕੀ। ਹਾਂਜੀ, ਆਹ ਆਪਣੀ ਗਾਂ ਆ ਤੇ ਇਹਨੂੰ ਆਪਾਂ ਢਾਵਾਂਗੇ ਪਾਣੀ ਤੇ ਨਾਲ ਇਹਦੇ ਕਰਾਵਾਂਗੇ ਇਸ਼ਨਾਨੇ। ਮੁੜ ਕੇ ਇਹ ਵੀ ਕਰਕੇ ਇਹਨੂੰ ਵੀ ਪੱਖਾ ਚਾਹੀਦਾ ਤੇ ਨਾਲੇ ਤਿੰਨ ਟਾਈਮ ਡੇਲੀ ਇਸ਼ਨਾਨ ਚਾਹੀਦਾ ਕਰਨਾ। ਚਲੋ ਠੀਕ ਆ ਜੀ, ਮਿਲਦੇ ਤੁਹਾਨੂੰ ਅਗਲੀ ਵੀਡੀਓ ਨਾਲ। ਧੰਨਵਾਦ।